ਸਾਹਿਬ ਜੀ ਜੀ ਜੋ ਨੂੰ ਚਾਹਮਾ ਜੀ ਜਦੋਂ 2023 ਸਾਲ ਉਹਦੇ ਐਡੀਸੀ ਤੋਂ ਸਾਡੇ ਸ਼੍ਰੀ ਕਰਨਬੀ ਸਿੰਘ ਜਿਹੜਾ ਇਹ ਹਜਰਤਾ ਨੇ ਕਿ ਮਾੜੇ ਅਖਸਰ ਦੇ ਕਾਬੂ ਪਰ ਗਿਆਣਾ ਜਿਹਨੂੰ ਮਾੜਾ ਮਾਰਗ ਕਰਦਾ ਉਹਨੂੰ ਖੜਾ ਸਤਿਕਾਰ ਵੀ ਕੀਤਾ ਜਾਵੇ ਹੋਇਆ ਕਿ ਕਿ ਆਪਣੇ ਸੱਤ ਚੇਦਰੀਕ ਨੂੰ ਕਿਸ਼ਨ ਥਾਪਾ ਨਾਮ ਦਾ ਇੱਕ ਲੜਕਾ ਹੈਗਾ 20 ਸਾਲ ਦਾ ਉਹ ਆਪਣੇ ਆਪਣੀ ਦੋਸਤਾਂ ਦੇ ਨਾਲ ਕ੍ਰਿਕਟ ਖੇਡ ਰਿਆ ਸੀਗਾ ਜਿਹਨਾਂ ਦਾ ਮਾਣ ਮੋਤੀ ਪਹਿਲਾਂ ਨਰਾਈ ਸੀਗੀ ਇਹ ਚਾਰ ਜਣੇ ਹੈਗੇ ਇਹਨੇ ਜਿਹੜਾ ਰਾਜੂ ਰਾਣਾ ਲਲਤ ਲਲਤ ਸ਼ਰਮਾ ਮੁਹੰਮਦ ਜਾਨ ਖਾਨ ਐਂ ਚੌਥਾ ਸੀ ਸ਼ਿਮੂ ਰਾਜੂ ਇਹਨਾਂ ਇਹਨਾਂ ਅੱਧਾ ਜਣੇ ਹੋਰ ਵੀ ਉਹਦੇ ਨਾਮ ਨੂੰ ਜਿਹੜੇ ਦੋਸਤ ਨਾਲ ਹੁੰਦੇ ਇਹ ਹੀ ਉਹਨਾਂ ਦਾ ਨਾਮ ਤਾਂ ਆਪਣੇ ਆਪਣੇ ਸਾਹਮਣੇ ਆਉਣਗੇ ਪਛਾਣ ਹੋ ਜਾਣਗੇ ਇਹਨਾਂ ਦਾ ਜਦੋਂ ਕ੍ਰਿਕਟ ਖੇਡਦੇ ਖੇਡਦੇ ਇਹਨਾਂ ਦਾ ਆਪਸ ਤਕਰਾਰ ਹੋ ਗਿਆ ਇਨਾਂ ਨੇ ਅੱਜ ਇਹ ਜ਼ਿਆਦਾ ਬਦ ਦਿਖਾ ਰਹੇ ਆ ਜਿਵੇਂ ਸਾਈਕਲ ਦੀ ਗਰਾਰੀ ਜਿਹੜੀ ਜੀਨਲ ਸੈਕਿਉਰਿਟੀ ਤੋਂ ਬਦਹਾ ਹੁੰਦਾ ਇਹ ਅੱਧੀ ਵੱਡੀ ਹੋਈ ਆ ਇਹਦੇ ਨਾਲ ਤੇ ਦੂਜਾ ਜਿਹੜੀ ਅੱਧੀ ਗਰਾਰੀਆ ਉਹਦਨ ਵਾਲੀ ਇਹ ਇਹ ਹਜ਼ਾਰ ਵੱਡਿਆ ਹੋਇਆ ਇਹਨਾਂ ਦਾ ਇਹ ਸਹ ਹਜ਼ਾਰ ਇਹਨਾਂ ਨੇ ਦੂਜੀ ਸੂਰਵੇ ਤੇ ਵਾਰ ਕੀਤਾ ਤੇ ਔਰ ਇਹਦੇ ਮੌਕੇ ਤੇ ਕਾਫੀ ਗੰਭੀਰ ਹੁੰਜਾਣੀ ਹੋ ਗਿਆ ਇਹਨੂੰ ਬਾਅਦ ਚ ਹਸਪੀਟਲ ਲੈ ਕੇ ਗਏ ਤੇ ਉੱਥੇ ਜਾ ਕੇ ਡਾਕਟਰ ਜਿੰਨਾ ਕਿ ਇਲਾਜ ਕਰ ਸਕਦੇ ਕੀਤਾ ਵੱਡੀ ਜੀ ਲੈਥ ਹੋ ਗਈ ਸਾਡੀ ਟੈਸਟੂ 6 ਨੰਬਰ ਤੇ ਜਿਹੜੇ ਸਾਡੇ ਛੇ ਗੁਰੂ ਚਾਰਜ ਨੇ ਇਹਨਾਂ ਨੇ ਮੀਟ ਕੀਤੀ ਔਰ ਥੋੜੇ ਜਿਹਰੇ ਔਰ ਸੇਮ ਡੇ ਕੱਲ ਕੱਲ ਦੇ ਵਿੱਚ ਜਿਹਨਾਂ ਨੇ ਕੱਲ ਹੀ ਐਫ ਆਈ ਆਰ ਹੋਈ ਔਰ ਕੱਲ ਕੱਲ ਦੇ ਵਿੱਚ ਜਿਹਨਾਂ ਨੇ ਰਾਜੂ ਰਾਣਾ ਤੇ ਲਲਿਤ ਸ਼ਰਮਾ ਦੋਨਾਂ ਨੂੰ ਕਾਮਯਾਬ ਗ੍ਰਿਫਤਾਰ ਕਰਕੇ ਕਾਮਯਾਬੀ ਹਾਸਲ ਕਰਦੀ ਆ ਦੋ ਜਣੇ ਬਾਈ ਨੇ ਅਰੈਸਟ ਹੋਣੇ ਬਾਕੀ ਰਹਿ ਗਏ ਨੇ ਜਿਨ੍ਹਾਂ ਦੀ ਇੱਕ ਦਾ ਨਾਮ ਹੈ ਸ਼ਿਵਮਨ ਰਾਜਪੂਰ ਦੂਜਾ ਹੈਗਾ ਮਹਮੂਦ ਜਾਫਰ ਇਹ ਸਾਰੇ ਜਿਹੜਾ ਐਪੀਸੋਡ ਆ ਇਹਦਾ ਮੇਨ ਜਿਹੜਾ ਕਿੰਗਪਿੰਗ ਜਾਂ ਪਲੈਨਰ ਲਾਦੀਏ ਮਹਮਦ ਜਾਬਰ ਖਾਨ ਆ ਗੁਰੂ ਉਹ ਨਹੀਂ ਇਹ ਸਾਰੀ ਸ਼ਨਾਤ ਰਹੀ ਸੀ ਇਹਦੇ ਵਿੱਚ ਜਿਹੜੀ ਵਜਾ ਰੰਜਿਸ਼ ਕਹਿ ਸਕਦੇ ਆ ਲਲਿਤ ਸ਼ਰਮਾ ਨੂੰ ਮਹਮਦ ਜਾਬਰ ਖਾਨ ਨੇ ਕਿਤੇ ਕੋਈ ਖੂਬ ਮਾਨਦੁਲੀ ਕਰਦੇ ਕੋਈ ਲਿਖ ਲਿਆ ਸੀਗਾ ਪਰ ਲਲਿਤ ਸ਼ਰਮਾ ਇਸ ਗੱਲ ਦੀ ਜਿਹੜਾ ਜਿਹੜਾ ਮੁੰਡਾ ਕਿਸ਼ਨ ਥੰਪਾ ਆ ਇਹ ਨੇ ਉਹਨੂੰ ਵੱਡੀ ਮੁੱਢੀ ਬਾਤ ਕਰਦੇ ਦੇਖ ਲਿਆ ਸੀ ਕਿ ਆਪਣੇ ਇਹਨੂੰ ਲਲਿਤ ਸ਼ਰਮੇ ਨੇ ਉੱਲੋਂ ਸ਼ਰਮ ਨੇ ਇਹ ਕਹਿ ਰਿਆ ਸੀ ਕਿ ਜੇ ਕੇ ਨੂੰ ਦੱਸੇਗਾ ਤਾਂ ਨੁਕਸਾਨ ਕਰੂਗਾ ਹਾਲੀਵੁੱਡ ਨੇ ਤਕਰਾਰ ਵਾਦੀ ਗਈ ਤੇ ਜਦੋਂ ਜਦੋਂ ਹੋਇਆ ਕਿ ਅਖੀਰ ਨੂੰ ਜਦੋਂ ਗੱਲ ਇਹ ਕਿ ਕਈ ਲੋਕਾਂ ਨੂੰ ਫੈਰ ਗਈ ਤਾਂ ਲੱਗ ਸ਼ਰਮ ਨੂੰ ਲੱਗਿਆ ਕਿ ਸ਼ਾਇਦ ਇਨੀ ਹੀ ਕਈ ਲੋਕਾਂ ਨੂੰ ਬੁਲਾਈ ਆ ਕੋਰਟ ਸੀ ਰਣਜਿਸ਼ ਚੱਲਦੇ ਆ ਜਾਂ ਖੇਡ ਦੇ ਦੌਰਾਨ ਇਹਨਾਂ ਨੇ ਇਸ ਮੁੰਡੇ ਦਾ ਮਰਡਰ ਕਰਤਾ ਕਤਲ ਦਾ ਹਕਦਮਾਂ ਦੰਦ ਰੂਕਿਆ ਵਾ ਦੋ ਜਣਿਆਂ ਦੀ ਅਰੈਸਟ ਹੈਗੀ ਆ ਜੀ ਬਾਕੀਆਂ ਦੀ ਅਰੈਸਟ ਦੀ ਰੀਡ ਦਿੱਤੇ ਜਾ ਰਹੇ ਆ ਬਹੁਤ ਵਧੀਆ ਸ਼ਲਾਕਾ ਜਿਹੋ ਕੰਮ ਕੀਤਾ ਜੀ ਇਸੇ ਤਰ੍ਹਾਂ ਸੀ ਟੀਮ ਨੇ ਚੋਕੀ ਜੱਲ ਨੇ ਜਿਹੜੇ ਇਹਨਾਂ ਮੁੰਡਿਆਂ ਨੇ ਇਸ ਇਸ ਤੋਂ ਇਲਾਵਾ ਦੋ ਹੋਰ ਦਾ ਨਾਲ ਉਹ ਸੱਟਾਂ ਮਾਰੀਆਂ ਸੀਗੀਆਂ ਉਹਦੇ ਜ਼ਿਆਦਾਤਰ ਮੁੰਡੇ ਦੇ 6 ਤੋਂ 8 ਦਾ ਸੱਟਾਂ ਹੈਗੀਆਂ ਨੇ ਉਹਦਾ ਜੇ ਪੋਸ਼ਮਾਨ ਹੋ ਗਿਆ ਅੱਜ ਅੱਜ ਸਰਕਾਰ ਹੁੰਦੀ ਜਾਸ ਹੈਗੀ ਆ ਉਹਦੇ ਘਰ ਦੇ ਆ ਗਏ ਨੇ ਆ ਦਾ ਵੀ ਬਰੰਦ ਹੋ ਗਏ ਨੇ ਜਿਨ੍ਹਾਂ ਨੇ ਉਹਨੂੰ ਵੱਡਿਆਂ ਉੱਤੇ ਬੜੇ ਬੁਰੀ ਤਰ੍ਹਾਂ ਨਾਲ ਯਾਰਮਨਤ ਇਹਨਾਂ ਕਦਰ ਕੀਤਾ ਗਿਆ ਵਾ ਜਿਹੜਾ ਸਾਡੇ ਐਸਟੀਯੂ ਸ਼ਹੀਦੀ ਨੂੰ ਪੁਲਿਸ ਕਰਕੇ ਮੁਕਤੀ ਬੰਦਿਆਂ ਨੂੰ ਟਾਈਮ ਨਾਲ ਵਿਸਤਾਰ ਕਰ ਲਿਆ ਬਸ ਠੀਕ ਹੈ